ਬਠਿੰਡਾ ਵਿੱਚ ਵੱਡਾ ਮਾਰਚ ਨਿਕਲ ਰਿਹਾ। ਸੀਐਮ ਭਗਵੰਤ ਸਿੰਘ ਮਾਨ ਜੋ ਨੇ ਇਸ ਵਕਤ ਬਠਿੰਡਾ ਵਿੱਚ ਪਹੁੰਚ ਰਹੇ ਨੇ। ਕੁਝ ਹੀ ਦੇਰ ਵਿੱਚ ਬਠਿੰਡਾ ਵਿੱਚ ਵੱਡਾ ਜਿਹੜਾ ਇੱਕ ਰੋਡ ਸ਼ੋਅ ਹੈਗਾ ਉਹ ਕੀਤਾ ਜਾਵੇਗਾ। ਅੱਜ ਦੂਜੇ ਪਾਸੇ ਗੱਲ ਕੀਤੀ ਕੀਤੀ ਜਾਵੇ, ਇੱਥੋਂ ਖੁੱਡੀਆਂ ਸਾਹਿਬ ਜਿਹੜੇ ਨੇ ਉਹ ਇੱਥੋਂ ਉਮੀਦਵਾਰ ਨੇ, ਤਾਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਅ, ਤਾਂ ਲੋਕਾਂ ਨੂੰ ਮਿਲ ਰਹੇ ਨੇ। ਅ, ਖੁੱਡੀਆਂ ਸਾਹਿਬ, ਕਿਸ ਤਰੀਕੇ ਦਾ ਸਮਰਥਨ ਮਿਲ ਰਿਹਾ ਲੋਕਾਂ ਦਾ?
ਬਹੁਤ ਵਧੀਆ ਜੀ, ਸਾਰੇ ਥਾਂ ਬਹੁਤ ਉਤਸ਼ਾਹ ਲੋਕਾਂ ਦੇ ਵਿੱਚ, ਜਿੱਥੇ ਵੀ ਜਾਂਦੇ ਹਾਂ ਬਹੁਤ ਵਧੀਆ ਲੋਕਾਂ ਦਾ ਹੁੰਗਾਰਾ ਮਿਲ ਰਿਹਾ।
ਅੱਜ ਦਾ ਰੋਡ ਸ਼ੋਅ ਲੱਗ ਰਿਹਾ ਪੂਰੀ ਤਸਵੀਰ ਬਦਲੇਗਾ?
ਹਾਂਜੀ ਜ਼ਰੂਰ, ਕੱਲ੍ਹ ਹੀ ਅਸੀਂ ਪਹਿਲਾਂ ਸਰਦੂਲਗੜ੍ਹ ਹਲਕੇ 'ਚ ਰੈਲੀ ਕਰਕੇ ਆਏ ਹਾਂ। ਬਹੁਤ ਵਧੀਆ ਉੱਥੋਂ ਦੇ ਐਮ ਐਲ ਏ ਸਾਹਿਬ ਅਤੇ ਉੱਥੋਂ ਦੇ ਸਾਰੇ ਵਰਕਰਸ ਅਤੇ ਲੋਕਾਂ ਨੇ ਬਹੁਤ ਵੱਡਾ, ਜੇ ਕਹੀਏ ਪੂਰਾ ਜ਼ੋਰ ਲਾ ਕੇ ਬਹੁਤ ਵਧੀਆ ਬਹੁਤ ਵੱਡੀ ਰੈਲੀ ਕਰਕੇ ਦਿੱਤੀ ਹੈ।
ਲੱਗਦਾ ਹੈ ਪੂਰਾ।
ਕਿਹਾ ਜਾ ਰਿਹਾ ਸੀ ਵੀ ਬਾਦਲ ਪਰਿਵਾਰ ਦੇ ਨਾਲ ਟੱਕਰ ਹੈ ਜੀ, ਇਸ ਵਾਰ ਫਿਰ ਉਸੇ ਹੀ ਪਰਿਵਾਰ ਦੇ ਜਿਹੜੇ ਮੈਂਬਰ ਨੇ ਉਹ ਪੰਦਰਾਂ ਸਾਲ ਤੋਂ ਲਗਾਤਾਰ ਇੱਥੇ ਕਾਬਜ ਨੇ ਜੀ।
ਵੇਖੋ, ਮੈਨੂੰ ਉਸ ਗੱਲ ਨਾਲ ਕੋਈ ਨਹੀਂ, ਕੋਈ ਪੰਦਰਾਂ ਸਾਲਾਂ ਤੋਂ ਕੋਈ ਘੱਟ ਤੋਂ ਹੈ। ਜਦੋਂ ਚੋਣ ਲੜੀਏ ਉਹ ਸਾਰੇ ਬੰਦੇ ਹੀ ਉਮੀਦਵਾਰ ਹੋਇਆ ਕਰਦੇ ਨੇ। ਉਹ ਇਸ ਗੱਲ ਦੀ ਕਿ ਮੈਨੂੰ ਲੋਕ ਵੋਟਾਂ ਪਾਉਣਗੇ, ਚਾਹੇ ਦੂਸਰੇ, ਇਹ ਇਕੱਲਾ ਬੀਬੀ ਹਰਸਿਮਰਤ ਨਹੀਂ, ਬੀਬੀ ਪਰਮਪਾਲ ਵੀ ਚੋਣ ਮੈਦਾਨ 'ਚ ਹੈ ਔਰ ਜੀਤ ਮਹਿੰਦਰ ਜੀ ਵੀ ਚੋਣ ਮੈਦਾਨ 'ਚ ਹੈ, ਲੱਖਾ ਸਿਧਾਣਾ ਵੀ ਚੋਣ ਮੈਦਾਨ 'ਚ। ਸਾਰੇ ਆਪਣੀ ਉਮੀਦ ਰੱਖ ਕੇ ਆਉਂਦੇ ਆ ਗਾਂਹ।
ਉਹ ਕਹਿੰਦੇ ਸੀ ਕੰਮ ਵੀ ਬਹੁਤ ਕੀਤਾ, ਕਹਿੰਦੇ ਹੁਣ ਤਾਂ ਵੋਟਾਂ ਨਹੀਂ ਮੰਗਣੀਆਂ ਆਪਣੇ ਬਠਿੰਡੇ।
ਫਿਰ ਕਿਉਂ ਰੋਂਦੀ ਕਿਉਂ ਆ? ਰੋਣਾ ਨਹੀਂ ਚਾਹੀਦਾ ਫਿਰ।
ਤਿਆਰੀ ਪੂਰੀ ਹੈ ਫਿਰ?
ਹਾਂ, ਪੂਰਾ ਬਹੁਤ ਵਧੀਆ।
ਤਾਂ ਬਿਲਕੁਲ।
ਜਿਸ ਤਰ੍ਹਾਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ ਜੀ ਵੀ ਜਿਹੜਾ ਇਹ ਇਹ ਏਰੀਆ ਹੈ, ਇਹ ਏਰੀਆ ਬਾਦਲਾਂ ਦਾ ਗੜ੍ਹ ਕਿਹਾ ਜਾ ਰਿਹਾ ਹੈ।
ਵੇਖੋ ਜੀ, ਗੜ੍ਹ ਕਦੇ ਵੀ ਕਿਸੇ ਇੱਕ ਵਿਅਕਤੀ ਦਾ ਨਹੀਂ ਹੋਇਆ ਕਰਦਾ, ਗੜ੍ਹ ਲੋਕਾਂ ਦਾ ਹੁੰਦਾ। ਕਿਸੇ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਰਿਆਸਤ ਚੱਲਦੀ ਸੀ ਸਾਰੀ, ਪੰਜ ਪੰਜ ਛੇ ਛੇ ਐਮ ਐਲ ਏ ਇੱਕ ਘਰ ਚੋਂ ਰਿਸ਼ਤੇਦਾਰ ਹੁੰਦੇ ਸੀ, ਪਰ ਇਸ ਵਾਰ ਇੱਕ ਵੀ ਨਹੀਂ। ਇਹ ਗੜ੍ਹ ਲੋਕਾਂ ਦਾ ਹੁੰਦਾ ਹੈ। ਜਿਹੜੇ ਗਿਆਰਾਂ ਵਾਰੀ ਐਮ ਐਲ ਏ ਬਣੇ ਸੀ, ਪੰਜ ਵਾਰੀ ਮੁੱਖ ਮੰਤਰੀ ਬਣੇ, ਉਹਨਾਂ ਦਾ ਗੜ੍ਹ ਜੇ ਲੋਕ ਤੋੜ ਸਕਦੇ ਆ ਤਿੰਨ ਵਾਰ ਦੇ ਸਿੰਪਲ।
ਉਹ ਕਹਿੰਦੇ ਸੀ ਏਮਜ਼ ਲੈ ਕੇ ਆਏ ਅਸੀਂ, ਯੂਨੀਵਰਸਿਟੀਆਂ ਲੈ ਕੇ ਆਏ, ਕੰਮ ਬਹੁਤ ਕੀਤੇ ਨੇ ਜੀ, ਕੰਮਾਂ ਦੇ ਆਧਾਰ ਤੇ ਵੋਟਾਂ ਮੰਗਦੇ ਆ।
ਯੂਨੀਵਰਸਿਟੀ ਡਾਕਟਰ ਮਨਮੋਹਨ ਸਿੰਘ ਹੋਰਾਂ ਨੇ। ਪੰਜਾਬ ਇੱਕ ਉਹ ਸੂਬਾ ਜਿਹੜਾ ਇਸ ਦੇਸ਼ ਦੀ ਸਾਰੀ ਭੁੱਖ ਕੱਢਦਾ ਹੈ, ਇੰਨਾ ਅਨਾਜ ਪੈਦਾ ਕਰਕੇ ਦਿੰਦਾ ਹੈ। ਜਦੋਂ ਦੂਜੇ ਸਟੇਟਾਂ ਨੂੰ ਦੇ ਏਮਜ਼ ਦਿੱਤੇ ਜਾਂਦੇ, ਉਹਦੇ ਪੰਜਾਬ ਨੂੰ ਵੀ ਦੇਣਾ ਸੀ। ਉਹਦੇ 'ਚ ਇਹਨਾਂ ਦੇ ਲਿਆਉਣ ਵਾਲੀ bjp ਵਾਲਿਆਂ ਦੇ ਅਸੀਂ ਦਿੱਤਾ, ਹੁਣ ਇਹਨੇ ਆਪ ਹੀ ਦੀ ਫੈਸਲਾ ਕਰ ਲੈਣ।
ਖੁੱਡੀਆਂ ਸਾਹਿਬ, ਐਮਪੀ ਤੌਰ ਤੇ ਕੀ ਸੋਚਦੇ ਹੋ ਬਠਿੰਡਾ ਦੇ ਲਈ ਵੱਡਾ
ਕੀ ਕਿਹੜਾ ਵੱਡਾ ਕੰਮ ਹੋਣਾ ਚਾਹੀਦਾ?
ਦੇਖੋ ਜੀ, ਜਦੋਂ ਮੇਰੀ ਜ਼ਿੰਮੇਵਾਰੀ ਲੱਗੂਗੀ ਸਭ ਕੁਝ ਕਰਕੇ ਦੇਊਂਗਾ। ਜ਼ਿੰਮੇਵਾਰੀ ਬਣ ਲੱਗਣ ਤੋਂ ਜ਼ਿੰਮੇ ਜ਼ਿੰਮੇਵਾਰੀ ਤੋਂ ਪਹਿਲਾਂ ਪਹਿਲਾਂ ਨਹੀਂ ਕहीं ਵੀ ਸੋਚਣਾ ਚਾਹੀਦਾ।
ਸੋਚਿਆ ਹੋਣਾ ਕਿ
ਜ਼ਿੰਮੇਵਾਰੀ ਹੋਈ ਉਹਨੂੰ ਵਧੀਆ ਬਾਖੂਬੀ ਨਿਭਾਊਂਗਾ।
Thank you very much. ਤਾਂ ਖੁੱਡੀਆਂ ਸਾਹਿਬ ਸਾਡੇ ਨਾਲ ਮੌਜੂਦ ਸੀਗੇ ਅਤੇ ਇਸ ਵਕਤ ਇੱਥੇ ਜਿਹੜਾ ਰੋਡ ਸ਼ੋਅ ਨਿਕਲ ਰਿਹਾ ਉੱਥੇ ਪਹੁੰਚੇ ਨੇ ਅਤੇ ਉਹਨਾਂ ਨੇ ਕਿਹਾ ਕਿ ਜਿਹੜੀ ਜ਼ਿੰਮੇਵਾਰੀ ਲੱਗਣਗੇ ਉਸ ਤੇ ਫੁੱਲ ਚੜਾਉਣਗੇ ਅਤੇ ਹਾਲ ਦੇ ਘੜੀ ਉਹਨਾਂ ਨੇ ਕਿਹਾ ਕਿ ਜਿੱਤ ਜਿਹੜੀ ਹੈਗੀ ਹੈ ਉਹ ਵੱਡੇ ਮਾਰਜਨ ਨਾਲ ਇੱਥੋਂ ਪ੍ਰਾਪਤ ਆਮ ਆਦਮੀ ਪਾਰਟੀ ਕਰੇਗੀ। ਬਠਿੰਡਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।